ਗੱਡੀ ਇਹਨਾਂ ਦੀ ਪੈਂਚਰ ਨਹੀਂ ਹੋਈ ਤੇ ਅੱਜ ਅੱਜ ਮੈਡਮ ਨੇ ਜੁੱਤੀ ਕਸੂਰੀ ਦੀ ਬਜਾਈ ਚੱ- ਬਜਾਏ ਚੱਪਲ ਪਾਈ ਹੋਈ ਹੈ। ਤੇ ਬਹੁਤ ਅਦਬ ਨਾਲ ਮੈਂ ਸੱਦਾ ਦਿੰਦਾ ਡਾਕਟਰ ਮਨਜੀਤ ਸਿੰਘ ਬੱਲ।
ਬਹੁਤ ਸ਼ੁਕਰੀਆ ਜੀ। ਜਿਨ੍ਹਾਂ ਦਾ thanks ਰਹਿ ਗਿਆ, ਇੱਕ ਤੇ ਬ੍ਰਦਰ ਵੈਸੇ ਸਟੇਜ ਤੇ ਆ ਹੀ ਗਿਆ ਸੀ ਜਸਪਾਲ ਸਿੰਘ, ਜਿਹੜਾ ਸਾਨੂੰ ਸਰਪ੍ਰਾਈਜ਼ ਦਿੱਤਾ, ਇਹਨੇ ਬਿਲਕੁਲ ਨਹੀਂ ਦੱਸਿਆ। ਇੱਕ ਆਈ ਸੀ ਸੱਚ ਸ਼੍ਰੀ ਚਮਨ ਲਾਲ ਜੀ ਅਹ, ਬੈਠੇ ਨੇ, ਹਾਂਜੀ, ਇੰਡੀਅਨ ਪਬਲੀਕੇਸ਼ਨ ਡਿਪਾਰਟਮੈਂਟ ਆਈ ਉਹਦੇ ਚੋਂ ਰਿਟਾਇਰਡ ਹੋਏ ਨੇ ਡਾਇਰੈਕਟਰ, ਤੇ ਮੇਰੇ ਮਿੱਤਰ ਨੇ ਪੁਰਾਣੇ। ਪਹਿਲਾਂ ਇੱਕ ਮੈਗਜ਼ੀਨ ਕੱਢਦੇ ਸੀ ਆਇਡੈਂਟੀਟੀ, ਅੱਜ ਕੱਲ੍ਹ ਸ਼ਾਇਦ ਉਮਰ ਕਰਕੇ ਮੇਰਾ ਹੀ ਫੋਨ ਕੌਣ ਹੈਗਾ ਜਾਂ ਤੁਸੀਂ ਕਹਿ ਦਿਓ ਕਿ
ਇਹ ਇਹਨਾਂ ਨੂੰ ਤੁਸੀਂ ਬੁਲਾਇਆ ਨਹੀਂ ਨਾ, ਫਿਰ ਤਾਂ ਹੀ ਉਲਾਮਾ ਦਿੰਦੇ ਨੇ। ਉਹਨਾਂ ਦੇ ਫੋਨ ਹੋਣਾ ਵੀ ਜਿਹਨਾਂ ਨੂੰ ਬੁਲਾਇਆ ਨਹੀਂ ਤੁਸੀਂ।
ਕਰਤਾ ਕਰਤਾ। ਮੈਂ ਪੰਜਾਬੀ ਵਿਸ਼ੇ ਦਾ ਸਟੂਡੈਂਟ ਨਹੀਂ ਹੈਗਾ, ਪੈਥੋਲੋਜਿਸਟ ਤੇ ਐਮ ਬੀ ਬੀ ਐਸ ਵਾਲੇ ਜਿਹੜੇ ਜਨਰਲ ਡਾਕਟਰ ਹੁੰਦਾ, ਬਾਅਦ 'ਚ ਮੈਂ ਪੈਥੋਲੋਜਿਸਟ ਹਾਂ। ਬਾਅਦ 'ਚ ਮੇਰੇ ਕੋਲ ਕੈਂਸਰ ਦੇ project C Indian Council of Medical Research ਦੇ, ਸੋ ਧਿਆਨ ਤੇ ਮੇਰਾ ਉੱਧਰ ਹੀ ਹੁੰਦਾ ਸੀ ਜਾਂ ਕੰਸੰਟਰੇਸ਼ਨ ਮੇਰੀ ਉੱਧਰ ਸੀ। ਮਾਈਕਰੋਸਕੋਪ ਦੇ ਥੱਲੇ ਦੇਖ ਕੇ ਚੀਜ਼ਾਂ ਡਾਇਗਨੋਸਿਸ ਕਰਨਾ ਤੇ ਕੈਂਸਰ ਦੇ ਡਾਇਗਨੋਸਿਸ ਦੇ ਵਿੱਚ ਮੇਰਾ ਅਹ, ਕਹਿ ਲਓ ਨਾਮ ਸੀਗਾ। ਇੰਟਰਨੈਸ਼ਨਲ ਲੈਵਲ ਤੇ ਵੀ ਮੈਨੂੰ ਬੁਲਾਉਂਦੇ ਰਹੇ ਨੇ, ਬਟ ਜਿੱਥੇ ਜਿੱਥੇ ਮੈਂ ਜਾਂਦਾ ਰਿਹਾ ਉੱਥੋਂ ਕੁਛ ਨਾ ਕੁਛ ਲੱਭ ਲਿਆ, ਉੱਥੋਂ ਕੁਛ ਨੋਟ ਕਰ ਲਿਆ ਤੇ ਉਹਨੂੰ ਲਿਖ ਲਿਆ। ਤੇ ਬਸ ਜਿਵੇਂ ਬਸ਼ਰ ਸਾਹਿਬ ਨੇ ਕਿਹਾ ਵੀ ਇਕੱਠਾ ਨਹੀਂ ਹੁੰਦਾ, ਪਰ ਮੈਂ ਇਕੱਠਾ ਕਰੀ ਜਾਂਦਾ, ਹੁਣ ਵੀ ਇਕੱਠਾ ਕਰੀ ਜਾਂਦਾ ਕਈ ਕੁਛ ਜਿਹੜਾ ਲਿਖਿਆ ਹੁੰਦਾ ਉਹਨੂੰ ਇਕੱਠਾ ਕਰ ਲਈਦਾ। ਸਾਰਿਆਂ ਨੇ ਬਹੁਤ ਵਧੀਆ ਬੋਲਿਆ, ਪਤਾ ਨਹੀਂ ਮੈਂ ਡਿਜ਼ਰਵ ਕਰਦਾ ਕਿ ਨਹੀਂ ਕਰਦਾ, ਪਰ ਮੈਂ ਕਈ ਚੀਜ਼ਾਂ ਆਪਣੀਆਂ ਜਿਹੜੀਆਂ ਲਿਖੀਆਂ ਨੇ ਉਹ ਮੈਂ ਜਦ ਆਪ ਹੀ ਪੜ੍ਹਦਾ ਤੇ ਮੈਨੂੰ ਲੱਗਦਾ ਕਿ ਇਹ ਮੈਂ ਹੀ ਲਿਖਿਆ, ਪਤਾ ਨਹੀਂ ਕਿਸ ਤਰ੍ਹਾਂ ਇਹ ਮਤਲਬ ਕਿ ਮੈਂ ਲਿਖ ਲਿਖਿਆ। ਇਹਦੇ 'ਚ ਮੈਂ ਥੋੜ੍ਹੀ ਥੋੜ੍ਹੀ ਹਾਂ ਗੱਲਾਂ ਆਰ ਪਾਰ ਦੀਆਂ ਦਾ ਮਤਲਬ ਇਹ ਹੈਗਾ ਕਿ ਕੁਛ ਗੱਲਾਂ ਤੇ ਪਾਕਿਸਤਾਨ ਨਾਲ ਸੰਬੰਧਿਤ ਨੇ, ਕੁਛ ਹੈਗੀਆਂ ਇਨ ਬਿਟਵੀਨ ਦੋਵਾਂ ਦੇਸ਼ਾਂ ਨਾਲ ਹੀ। ਜਿਵੇਂ ਇੱਕ ਅਹ, ਉਮਰ ਭਰ ਦਾ ਪਛਤਾਵਾ ਹੈਗੀ ਆ ਅਹ, ਕਿ ਉਹ ਬੰਦਾ ਤੇ ਇੰਡੀਆ ਦਾ ਹੀ ਆ, ਉਹ ਪਾਕਿਸਤਾਨ ਦੀ ਬਾਰਡਰ ਦੇ ਉੱਤੇ ਉਹਦੀ ਡਿਊਟੀ ਲੱਗਦੀ ਹੈ ਤੇ ਉਹਨੂੰ ਜਾਂਦੀ ਵਾਰੀ ਇੱਕ ਲੜਕੀ ਅਹ, ਗੱਡੀ ਦੇ ਵਿੱਚ, ਬਸ ਸਟੋਰੀ ਹੈਗੀ ਅੰਮ੍ਰਿਤਸਰ ਦੇ ਸਟੇਸ਼ਨ ਤੋਂ ਲੈ ਕੇ ਤੇ ਅਟਾਰੀ ਦੇ ਸਟੇਸ਼ਨ ਤੱਕ, ਕਿ ਉਹ ਉਹਨੇ ਚਿਰ ਦੇ ਵਿੱਚ ਵੀ ਉਹਦੇ ਵਿੱਚ ਜੋ ਵੀ ਉਹਨਾਂ ਨਾਲ ਉਹਦੀ ਗੱਲਬਾਤ ਜਾਂ ਦੀ ਅਟਰੈਕਸ਼ਨ ਦੀ ਹੈ, ਉਹ ਬੰਦਾ ਡਿਊਟੀ ਤੇ ਜਾ ਰਿਹਾ ਕਸਟਮ ਦੇ ਵਿੱਚ ਹੀ ਪਹਿਲਾਂ, ਬਾਅਦ ਚ I S retire ਹੋਇਆ ਜੰਮੂ ਤੋਂ, ਕਸ਼ਮੀਰ ਤੋਂ।
ਸੋ ਇਸ ਤਰ੍ਹਾਂ ਹੀ ਹੋਰ ਜਿਹੜੀਆਂ ਕਈ ਗੱਲਾਂ ਨੇ, ਹੱਡੀਆਂ ਦੀ ਜੰਗ ਇੱਕ ਹੈਗਾ ਜਿਹੜਾ ਚੈਪਟਰ, ਉਹਦੇ 'ਚ ਜਦੋਂ ਮੈਂ ਫਸਟ ਈਅਰ ਦਾਖਲ ਹੋਇਆ ਸੀ ਐਮ ਬੀ ਬੀ ਐਸ, ਤੇ ਉਦੋਂ ਹੱਡੀਆਂ ਦੀ ਬੜੀ ਜ਼ਰੂਰਤ ਹੁੰਦੀ ਹੈ ਪਹਿਲੇ ਸਾਲ 'ਚ। ਤੇ ਹੱਡੀਆਂ ਦਾ ਜਦੋਂ ਸੈਵਨਟੀ ਵਨ ਵੱਲ ਲੜਾਈ ਲੱਗੀ ਆ, ਤੇ ਸਾਡਾ ਇੱਕ ਤਾਏ ਦਾ ਲੜਕਾ ਸੀ, ਉਹ ਬਿਲਕੁਲ ਫਰੰਟ ਤੇ ਸੀ, ਲੜਾਈ ਲੜ ਮਤਲਬ ਲੜਦਾ ਲੜ ਰਿਹਾ ਸੀਗਾ, ਮੋਰਚੇ ਪੁੱਟਦੇ ਸੀਗੇ। ਤੇ ਜਦੋਂ ਉਹ ਜੰਗਬੰਦੀ ਹੋ ਗਈ, ਜਦੋਂ ਬੰਗਲਾਦੇਸ਼ ਬਣ ਗਿਆ, ਤੇ ਉਹ ਘਰ ਆ ਗਿਆ ਕਿਸੇ ਕੋਲੋਂ ਫਰਲੋ ਲੀਵ ਤੇ ਕਿ ਚਲੋ ਜੀ ਮੇਰਾ ਪਿੰਡ ਨੇੜੇ ਹੀ ਹੈ, ਸਾਡਾ ਬਾਰਡਰ ਤੇ ਪੱਚੀ ਵੀਹ ਪੱਚੀ ਕਿਲੋਮੀਟਰ ਹੀ ਹੈ। ਤੇ ਉਹਨੇ ਆਣ ਕੇ ਘਰ ਜਦੋਂ ਬਾਕੀ ਹਾਲ ਚਾਲ ਆਪਣੇ ਦੱਸੇ, ਸਾਰੀ ਗੱਲਬਾਤ, ਤੇ ਉਹ ਕਹਿੰਦਾ ਸੀ ਨਾ ਪਾਕਿਸਤਾਨ ਦੇ ਪਿੰਡ ਵਿੱਚ ਜਾ ਕੇ ਵੀ ਉੱਥੇ ਮੋਰਚੇ ਪੁੱਟੇ ਤੇ ਉੱਥੇ ਕਬਰਾਂ ਸੀ ਸ਼ਾਇਦ, ਉੱਥੋਂ ਕਹਿੰਦਾ ਹੱਡੀਆਂ ਨਿਕਲ ਆਈਆਂ। ਤੇ ਮੈਂ ਕਿਹਾ ਮੈਨੂੰ ਤੇ ਹੱਡੀਆਂ ਦੀ ਬੜੀ ਲੋੜ ਹੈ। ਅਸੀਂ ਫਿਰ ਹੱਡੀਆਂ ਉੱਥੋਂ ਲੈ ਕੇ ਆਏ ਕਬਰਾਂ ਚੋਂ, ਪਾਕਿਸਤਾਨ ਦੇ ਪਿੰਡ ਦੇ ਕਬਰਾਂ ਚੋਂ ਹੱਡੀਆਂ ਲੈ ਕੇ ਆਏ। ਤੇ ਉਹ ਸਾਰੀ ਇਹਦੀ ਸਟੋਰੀ ਲਿਖੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਗਏ ਤੇ ਕਿਸ ਤਰ੍ਹਾਂ ਵਾਪਸ ਆਏ। ਵਾਪਸੀ ਤੇ ਬੱਸ ਨਹੀਂ ਮਿਲੀ ਇੱਧਰ ਲੋਪੋਕੇ ਚੁਗਾਮ ਵਾਲੀ ਸਾਈਡ, ਰਾਣੀਆਂ ਬਾਰਡਰ ਪੈਂਦਾ ਉੱਧਰ। ਤੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਮੈਂ ਲਿਖੀਆਂ ਸੀਗੀਆਂ। ਖੂਨ ਦਾ ਰਿਸ਼ਤਾ ਜਿਹੜੀ ਆ, ਇਹ ਤੇ ਮੇਰਾ ਖਿਆਲ ਮੈਂ ਪੜ੍ਹ ਕੇ ਸੁਣਾਵਾਂ, ਇਹ ਪਾਕ ਉੱਧਰ ਦੀ ਨਹੀਂ ਗੀ, ਇਹ ਇਹ ਆਰ ਆਰ ਦੀ ਆ, ਪਾਰ ਦੀ ਨਹੀਂ ਗੀ, ਇਹ ਇਹ ਇੱਕ ਪੇਜ ਦੀ ਆ, ਮੈਂ ਇਹ ਪੜ੍ਹ ਦਿੰਦਾ, ਮੈਨੂੰ ਬੜੀ ਚੰਗੀ ਲੱਗਦੀ ਆ ਤੇ ਸ਼ਾਇਦ ਤੁਸੀਂ ਵੀ ਇਹਨੂੰ ਇੰਜੋਏ ਕਰੋਗੇ, ਕਿਉਂਕਿ ਜੇ ਮੈਨੂੰ ਥੋੜ੍ਹਾ ਟਾਈਮ ਦਿੱਤਾ ਤੇ ਇੱਕ ਪੇਜ ਦੀ ਦਾ ਬਹੁਤਾ ਟਾਈਮ ਨਹੀਂ ਲੱਗਣਾ। ਅੰਮ੍ਰਿਤਸਰ ਦੇ ਵਿਜੇ ਹਸਪੀਟਲ, ਵਿਜੇ ਹਸਪੀਟਲ ਵਿਕਟੋਰੀਆ ਜੁਬਲੀ ਸੀਗਾ, ਵਿਜੇ ਨਹੀਂ, ਲੋਕੀ ਵਿਜੇ ਕਹਿ ਦਿੰਦੇ ਸੀ, ਵਿਜੇ ਵਿਕਟੋਰੀਆ ਜੁਬਲੀ ਹਸਪੀਟਲ ਦੀ ਵੈਸਟ ਸਰਜੀਕਲ ਵਾਰਡ ਵਿੱਚ ਡਿਊਟੀ ਦੌਰਾਨ ਜਦੋਂ ਮੈਂ ਵਾਰਡ ਵਿੱਚ ਦਾਖਲ ਹੋਇਆ ਤਾਂ ਬੈੱਡ ਨੰਬਰ ਨੌ ਵਾਲੇ ਮਰੀਜ਼ ਕੋਲ ਕੁਛ ਅਜੀਬ ਜਿਹੀ ਹਲਚਲ ਸੀ। ਮੈਂ ਕਾਹਲੀ ਨਾਲ ਬੈੱਡ ਕੋਲ ਪੁੱਜਾ। ਗੁਰਦਾ ਕੈਂਸਰ ਦੇ ਮਰੀਜ਼ ਦੇ ਪਿਸ਼ਾਬ ਰਾਹੀਂ ਕਾਫੀ ਖੂਨ ਨਿਕਲ ਜਾਣ ਕਾਰਨ ਆਪਰੇਸ਼ਨ ਤੋਂ ਪਹਿਲਾਂ ਲਗਾਏ ਗਏ ਖੂਨ ਦਾ ਰਿਐਕਸ਼ਨ ਹੋ ਗਿਆ ਸੀ। ਖੂਨ ਦੀ ਬੋਤਲ ਦਾ ਪ੍ਰਬੰਧ ਬੜੀ ਮੁਸ਼ਕਿਲ ਹੋਇਆ ਸੀਗਾ। ਉੱਨੀ ਦਿਨੀ ਉੱਨੀ ਸੌ ਸਤੱਤਰ ਦੀ ਗੱਲ ਹੈ ਨਾ, ਉੱਨੀ ਸੌ ਸਤੱਤਰ ਦੀ ਸਤੱਤਰ ਦੀ ਉੱਨੀ ਦਿਨੀ ਕੋਈ ਰਿਸ਼ਤੇਦਾਰ ਖੂਨਦਾਨ ਕਰਨ ਲਈ ਤਿਆਰ ਨਹੀਂ ਸੀ ਹੁੰਦਾ। ਕੈਂਪ ਵੀ ਬਹੁਤ ਘੱਟ ਲੱਗਦੇ ਸਨ। ਫਿਰ ਵੀ ਬਲੱਡ ਬੈਂਕਾਂ ਵਿੱਚ ਜੋ ਥੋੜ੍ਹਾ ਬਹੁਤ ਖੂਨ ਆਉਂਦਾ ਸੀ, ਉਹ ਕਾਲਜਾਂ, ਜੇਲ੍ਹ ਜਾਂ ਪੁਲਿਸ ਵਾਲਿਆਂ ਦੇ ਕੈਂਪ ਲਗਾ ਕੇ ਉੱਥੋਂ ਖੂਨ ਇਕੱਠਾ ਕੀਤਾ ਜਾਂਦਾ ਸੀ। ਆਮ ਕਰਕੇ ਮੰਗ ਅਨੁਸਾਰ ਖੂਨ ਦੀ ਕਮੀ ਹੀ ਰਹਿੰਦੀ ਸੀ। ਮਾਪੇ ਆਪਣੇ ਬੱਚਿਆਂ ਨੂੰ ਖੂਨਦਾਨ ਨਹੀਂ ਸਨ ਕਰਨ ਦਿੰਦੇ। ਖੂਨ ਕੱਚ ਦੀਆਂ ਬੋਤਲਾਂ 'ਚ ਲਿਆ ਜਾਂਦਾ ਸੀ। ਪ੍ਰਾਈਵੇਟ ਹਸਪਤਾਲ ਨਾ ਹੋਣ ਕਰਕੇ ਸਾਰੇ ਮਰੀਜ਼ ਸਰਕਾਰੀ ਹਸਪਤਾਲ 'ਚ ਹੀ ਆਉਂਦੇ ਸਨ। ਮੈਡੀਕਲ ਕਾਲਜ ਅੰਮ੍ਰਿਤਸਰ ਨਾਲ ਸੰਬੰਧਿਤ ਮੈਡੀ ਹਸਪਤਾਲ ਦੀ ਸਰਜੀਕਲ ਵਾਰਡ ਵਿੱਚ ਮੈਂ ਜੂਨੀਅਰ ਡਾਕਟਰ ਸਾਂ। ਇੰਚਾਰਜ ਸਨ ਡਾਕਟਰ ਬਲਵੰਤ ਸਿੰਘ ਤੁੰਗ। ਨੌ ਨੰਬਰ ਵਾਲਾ ਰੋਗੀ ਕਾਫੀ ਕੰਬ ਰਿਹਾ ਸੀ ਰਿਐਕਸ਼ਨ ਹੋਣ ਕਰਕੇ, ਤੇ ਘਬਰਾਈ ਹੋਈ ਸਿਸਟਰ ਹਰਬੰਸ ਥਾਂਦੀ ਖੂਨ ਦੀ ਨਾੜੀ ਦਾ ਨਾੜੀ 'ਚ ਇੰਜੈਕਸ਼ਨ ਲਗਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਬੈੱਡ ਤੇ ਜਾ ਕੇ ਮੈਂ ਪੁੱਛਿਆ, ਕੀ ਹੋ ਗਿਆ? ਰੋਗੀ ਨੂੰ ਸੀਰੀਅਸ ਵੇਖ ਕੇ ਮੇਰੇ ਮੂੰਹੋਂ ਇੱਕਦਮ ਆਵਾਜ਼ ਨਿਕਲੀ। ਬਲੱਡ ਰਿਐਕਸ਼ਨ ਕਾਰਨ ਪਹਿਲਾਂ ਹੀ ਤਣਾਅ 'ਚ ਆਈ ਨਰਸ ਇੱਕਦਮ ਤ੍ਰਭਕ ਗਈ। ਪੁਰਾਣੇ ਤੇ ਪੁਰਾਣੇ ਅਤੇ ਝੂਲਦੇ ਹੋਏ ਖੂਨ ਬੋਤਲ ਦੇ ਸਟੈਂਡ ਨੂੰ ਉਹਦੀ ਅਰਕ ਵੱਜੀ ਤੇ ਸਟੈਂਡ ਜ਼ੋਰ ਨਾਲ ਹਿੱਲਿਆ ਤੇ ਟੰਗੀ ਹੋਈ ਬੋਤਲ ਜ਼ਮੀਨ ਤੇ ਡਿੱਗ ਗਈ ਤੇ ਟੁੱਟ ਗਈ। ਸ਼ੀਸ਼ੇ ਦੀ ਬੋਤਲ ਸੀ ਨਾ। ਫਰਸ਼ ਤੇ ਖੂਨ ਹੀ ਖੂਨ ਖਿਲਰ ਗਿਆ ਤੇ ਲਾਗੇ ਵਾਲੀ ਕੰਧ ਤੇ ਵੀ ਛਿੱਟਾਂ ਪੈ ਗਈਆਂ। ਖਿਲਰਿਆ ਹੋਇਆ ਖੂਨ ਵੇਖ ਕੇ ਸਭ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਘਬਰਾਉਣ ਲੱਗ ਪਏ। ਨਰਸ ਹੋਰ ਵੀ ਘਬਰਾ ਗਈ। ਉਹਨੂੰ ਲੱਗ ਰਿਹਾ ਸੀ ਕਿ ਬਲੱਡ ਰਿਐਕਸ਼ਨ ਤੇ ਬੋਤਲ ਟੁੱਟਣ ਵਾਸਤੇ ਉਹੀ ਜ਼ਿੰਮੇਵਾਰ ਹੈ। ਨਰਸਿੰਗ ਸਟੂਡੈਂਟ ਪ੍ਰਵੀਨ ਵੀ ਉੱਥੇ ਆ ਪੁੱਜੀ ਤੇ ਮਰੀਜ਼ ਨੂੰ ਰਿਐਕਸ਼ਨ ਤੋਂ ਕੱਢਣ ਲਈ ਹਰਬੰਸ ਦੀ ਮਦਦ ਕਰਨ ਲੱਗੀ। ਮਰੀਜ਼ ਦਾ ਬਲੱਡ ਗਰੁੱਪ ਕੀ ਹੈ? ਮੈਂ ਕਾਹਲੀ ਨਾਲ ਪੁੱਛਿਆ। O positive sir. ਡਰ, ਘਬਰਾਹਟ ਤੇ ਤਣਾਅ ਕਰਕੇ ਉਹਦੀ ਆਵਾਜ਼ ਨਹੀਂ ਸੀ ਨਿਕਲ ਰਹੀ। ਕੋਈ ਗੱਲ ਨਹੀਂ, ਸੋ ਜੋ ਹੋ ਗਿਆ ਸੋ ਹੋ ਗਿਆ, ਮੈਂ ਆਰਾਮ ਨਾਲ ਨਰਸ ਨੂੰ ਹੌਸਲਾ ਦਿੰਦੇ ਹੋਏ ਕਿਹਾ। ਮੈਂ ਵੀ ਓ ਪੋਜ਼ੀਟਿਵ ਹਾਂ, ਮੈਂ ਖੂਨ ਦੇ ਦੇਣਾ, ਚਲੋ ਬਲੱਡ ਬੈਂਕ ਚੱਲਦੇ ਹਾਂ। ਕਹਿ ਕੇ ਮੈਂ ਤੇ ਹਰਬੰਸ ਥਾਂਦੀ ਨਰਸ ਦੌੜਦੇ ਹੋਏ ਰੇਲਵੇ ਫਾਟਕ ਦੇ ਕੋਲ ਬਲੱਡ ਬੈਂਕ ਪਹੁੰਚੇ। ਗਰੁੱਪਿੰਗ ਤੇ ਮੈਚਿੰਗ ਤੋਂ ਬਾਅਦ ਡਿਊਟੀ ਦੌਰਾਨ ਹੀ ਮੈਂ ਇੱਕ ਯੂਨਿਟ ਖੂਨ ਦਿੱਤਾ। ਰਿਫਰੈਸ਼ਮੈਂਟ ਵਾਸਤੇ ਬਲੱਡ ਬੈਂਕ ਵੱਲੋਂ ਜੂਸ ਦਾ ਇੱਕ ਕੱਪ ਤੇ ਹਰਬੰਸ ਵੱਲੋਂ ਮੇਰੇ ਵਾਸਤੇ ਸਪੈਸ਼ਲ ਵੱਡਾ ਕੜੀ ਵਾਲੇ ਕੜੀ ਵਾਲਾ ਦੁੱਧ ਦਾ ਗਲਾਸ ਮੰਗਵਾਇਆ ਗਿਆ। ਹੱਥੋਂ ਹੱਥੀ ਖੂਨ ਦੀ ਬੋਤਲ ਲੈ ਕੇ ਉਹ ਮੇਰੇ ਤੋਂ ਪਹਿਲਾਂ ਹੀ ਵਾਰਡ ਵਿੱਚ ਪਹੁੰਚ ਗਈ। ਥੋੜ੍ਹਾ ਜਿਹਾ ਆਰਾਮ ਤੇ ਕਾਗਜ਼ੀ ਕਾਰਵਾਈ ਕਰਕੇ ਦਸ ਪੰਦਰਾਂ ਮਿੰਟ ਬਾਅਦ ਜਦ ਮੈਂ ਵਾਰਡ ਵਿੱਚ ਪੁੱਜਾ ਤਾਂ ਰੋਗੀ ਨੂੰ ਮੇਰਾ ਖੂਨ ਚੜਾਇਆ ਜਾ ਰਿਹਾ ਸੀ। ਪੰਦਰਾਂ ਗ੍ਰਾਮ ਹੀਮੋਗਲੋਬਿਨ ਵਾਲਾ ਖੂਨ ਤਾਜ਼ਾ ਖੂਨ ਸੀਗਾ। ਪਹਿਲੇ ਖੂਨ ਦੇ ਬਲੱਡ ਦਾ ਰਿਐਕਸ਼ਨ ਠੀਕ ਹੋ ਚੁੱਕਾ ਸੀ ਤੇ ਰੋਗੀ ਠੀਕ ਮਹਿਸੂਸ ਕਰ ਰਿਹਾ ਸੀ। ਸਟਾਫ ਨਰਸ ਹਰਬੰਸ ਤੇ ਉਹਦੇ ਮਰੀਜ਼ ਤੇ ਮਰੀਜ਼ ਦੇ ਰਿਸ਼ਤੇਦਾਰ ਸੰਤੁਸ਼ਟ ਅਤੇ ਮੇਰੇ ਸ਼ੁਕਰਗੁਜ਼ਾਰ ਦਿਖ ਰਹੇ ਸਨ। ਸ਼ਾਮ ਨੂੰ ਡਾਕਟਰ ਬਲਵੰਤ ਸਿੰਘ ਤੋਂ ਪ੍ਰੋਫੈਸਰ ਸਾਹਿਬ ਜਦ ਰਾਊਂਡ ਤੇ ਆਏ ਤਾਂ ਉਦੋਂ ਤੱਕ ਉਹਨਾਂ ਨੂੰ ਸਾਰੀ ਖਬਰ ਮਿਲ ਚੁੱਕੀ ਸੀ। ਭਾਵੇਂ ਸਟਾਫ ਨਰਸ ਦੀ ਬਾਂਹ ਵੱਜਣ ਨਾਲ ਡਿੱਗ ਕੇ ਬੋਤਲ ਟੁੱਟੀ ਸੀ, ਪਰ ਪੂਰੀ ਸਥਿਤੀ ਨੂੰ ਕਾਮਯਾਬੀ ਨਾਲ ਸੰਭਾਲਣ ਵਾਸਤੇ ਡਾਕਟਰ ਬਲਵੰਤ ਸਿੰਘ ਨੇ ਹਰਬੰਸ ਥਾਂਦੀ ਨੂੰ ਸ਼ਾਬਾਸ਼ ਦਿੱਤੀ ਸ਼ਾਬਾਸ਼ ਦਿੱਤੇ ਕਿਹਾ, ਜਦ ਤੁਸੀਂ ਕੰਮ ਕਰਦੇ ਹੋ ਤਾਂ ਐਸਾ ਹੋ ਜਾਣਾ ਸੁਭਾਵਿਕ ਹੀ ਹੁੰਦਾ ਹੈ। ਤੁਸੀਂ ਕੇਸ ਨੂੰ ਵਧੀਆ ਹੈਂਡਲ ਕੀਤਾ ਹੈ। ਉਸ ਤੋਂ ਬਾਅਦ ਸਰ ਨੇ ਬਾਕੀ ਸਾਰੇ ਡਾਕਟਰਾਂ ਅਤੇ ਨਰਸਿੰਗ ਸਟਾਫ ਦੇ ਸਾਹਮਣੇ ਮੈਨੂੰ ਥਾਪੀ ਦੇ ਕੇ ਕਿਹਾ, ਆਪਣੇ ਦੇਸ਼ ਨੂੰ ਤੇਰੇ ਵਰਗੇ ਸਮਰਪਿਤ ਡਾਕਟਰਾਂ ਦੀ ਲੋੜ ਹੈ ਡਾਕਟਰ ਬੱਲ। ਮੈਨੂੰ ਤੁਹਾਡੇ ਵਰਗੇ ਮੈਨੂੰ ਤੁਹਾਡੇ ਵਰਗੇ ਮਿਹਨਤੀ ਡਾਕਟਰਾਂ ਤੇ ਮਾਣ ਹੈ। ਹਰਬੰਸ ਥਾਂਦੀ ਅੱਜ ਕੱਲ੍ਹ, ਮਤਲਬ ਦੋ ਸਾਲ ਪਹਿਲਾਂ ਲਿਖੀ ਹੋਈ ਸਟੋਰੀ ਹੈ। ਹਰਬੰਸ ਥਾਂਦੀ ਅੱਜ ਕੱਲ੍ਹ ਕੈਲੀਫੋਰਨੀਆ ਵਿੱਚ ਹੈ ਤੇ ਕੁਝ ਮਹੀਨਿਆਂ ਤੋਂ ਮੇਰੀ ਫੇਸਬੁੱਕੀ ਦੋਸਤ ਹੈ। ਉਂਝ ਤਾਂ ਮੈਨੂੰ ਸਾਰਾ ਕੁਝ ਚੰਗੀ ਤਰ੍ਹਾਂ ਯਾਦ ਸੀ, ਫਿਰ ਵੀ ਦੋ ਦਿਨ ਪਹਿਲਾਂ ਮੈਂ ਫੋਨ ਤੇ ਪੂਰਾ ਵਾਕਿਆ ਪੁਖਤਾ ਕਰਨ ਲਈ ਕਰਨ ਕਰਨ ਤੋਂ ਬਾਅਦ ਇਹ ਸਾਰਾ ਕੁਝ ਲਿਖ ਦਿੱਤਾ। ਵੈਸੇ ਜ਼ਿੰਦਗੀ ਵਿੱਚ ਮੈਂ ਪਹਿਲਾ ਖੂਨਦਾਨ ਉੱਨੀ ਸੌ ਇਕਹੱਤਰ ਵਿੱਚ ਕੀਤਾ ਸੀ, ਜਦੋਂ ਉਹ ਹੱਡੀਆਂ ਦੀ ਜੰਗ ਵਾਲੀ ਗੱਲ ਸੀ, first year M B B S.
ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਜ਼ਖਮੀ ਫੌਜੀਆਂ ਨੂੰ ਦਿੱਤਾ ਸੀ। ਉਦੋਂ ਮੈਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਵਿੱਚ ਐਮ ਬੀ ਬੀ ਐਸ ਵਿੱਚ ਦਾਖਲਾ ਮਿਲਿਆ ਸੀ। ਅਠਾਰਾਂ ਸਾਲ ਦੀ ਉਮਰੇ ਛੋਟੇ ਕੱਦ ਅਤੇ ਪਤਲੇ ਸਰੀਰ ਕਰਕੇ ਮੈਨੂੰ ਫਿੱਟ ਨਹੀਂ ਸੀ ਸਮਝਿਆ ਜਾ ਰਿਹਾ, ਫਿਰ ਵੀ ਬਾਕੀ ਜਮਾਤੀਆਂ ਨਾਲ ਮੈਂ ਖੂਨਦਾਨ ਕਰ ਸਕਿਆ ਸਾਂ। ਸੋ ਇਹ ਖੂਨ ਦਾ ਰਿਸ਼ਤਾ ਇਸ ਤਰ੍ਹਾਂ। ਬਾਕੀ ਤਾਂ ਚਲੋ ਹੁਣ ਮੈਂ ਇੱਕ ਹੀ ਪੜ੍ਹਨੀ ਸੀ, ਕਿਉਂਕਿ ਬਹੁਤ ਇਸ ਤਰ੍ਹਾਂ ਦੇ ਸਾਰੇ ਜਿਹੜੇ ਤਜਰਬੇ ਨੇ। ਇੱਕ ਮੈਂ ਤੁਹਾਨੂੰ ਜ਼ਬਾਨੀ 'ਚ ਦੱਸਦਾ ਜਿਹੜਾ ਇਹਨਾਂ ਨੇ ਬੋਲਿਆ ਸਭ ਨੇ ਹੀ, ਲਾਹੌਰ ਦੀ ਆਮਨਾ। ਉੱਨੀ ਸੌ ਇਕਾਨਵੇਂ ਵਿੱਚ ਪੈਥੋਲੋਜੀ ਦੀ ਇੰਟਰਨੈਸ਼ਨਲ ਕਾਨਫਰੰਸ 'ਚ ਮੈਂ ਗਿਆ ਸੀ। ਉਸ ਵੇਲੇ ਮੈਂ ਅੰਮ੍ਰਿਤਸਰ ਮੈਡੀਕਲ ਕਾਲਜ ਵਿੱਚ ਅਸਿਸਟੈਂਟ ਪ੍ਰੋਫੈਸਰ ਸੀ ਤੇ ਮੇਰਾ ਲੈਕਚਰ ਸੀਗਾ ਟਿਊਮਰਸ ਆਫ ਸਲੈਵਰੀ ਗਲੈਂਡ। ਇਹ ਸਲੈਵਰੀ ਗਲੈਂਡ ਜਿਹੜੀਆਂ ਮੂੰਹ ਦੇ ਵਿੱਚ ਪਾਣੀ ਜਿਨ੍ਹਾਂ ਦੇ ਵਿੱਚ ਥਰੂ ਆਉਂਦਾ, ਪੈਰੋਟਿਡ ਗਲੈਂਡ ਤੇ ਬਾਕੀ ਗਲੈਂਡ ਮੂੰਹ ਦੇ ਅੰਦਰ ਹੁੰਦੀਆਂ ਨੇ, ਉਹਨਾਂ ਦੇ ਟਿਊਮਰਸ ਕਿਹੜੇ ਕਿਹੜੇ ਹੋ ਸਕਦੇ, ਉਹ ਮੇਰਾ ਲੈਕਚਰ ਸੀਗਾ। ਤੇ ਉਸ ਤੋਂ ਪਹਿਲਾਂ ਜਿਵੇਂ ਕੱਲ੍ਹ ਲੈਕਚਰ ਸੀ ਤੇ ਅੱਜ ਸ਼ਾਮ ਨੂੰ ਜਿਹੜੀ ਇੱਕ ਬੈਂਕੁਏਟ ਡਿਨਰ ਹੁੰਦਾ ਔਰ ਉੱਥੇ ਅਲਹਮਰਾ ਆਰਟ ਸੈਂਟਰ ਦੇ ਵਿੱਚ ਸੀਗਾ ਜੀ ਪ੍ਰੋਗਰਾਮ, ਕਾਨਫਰੰਸ ਹੀ ਅਲਹਮਰਾ ਸੀਗੀ। ਹਾਂ, ਉੱਥੇ ਜਿਹੜਾ ਬੈਂਕੁਏਟ ਡਿਨਰ ਦੇ ਉੱਤੇ ਬਹੁਤ ਸਾਰੇ ਕਲਚਰਲ ਪ੍ਰੋਗਰਾਮ ਦੇ ਵਿੱਚ ਵੀ ਬਹੁਤ ਸਾਰੇ ਸਾਰੇ ਪਾਕਿਸਤਾਨੀ ਫਿਲਮਾਂ ਦੇ ਐਕਟਰ ਸਾਰੇ, ਜਿਹੜਾ ਅਸੀਂ T V P T V ਦੇਖਦੇ ਸੀ, ਕਈਆਂ ਦੀ ਪਛਾਣ ਨਹੀਂ ਸੀ, ਨਾਮ ਤਾਂ ਨਹੀਂ ਸੀ ਯਾਦ ਹੈਗੇ। ਚਲੋ ਉੱਥੇ ਸਾਡੇ ਅਸੀਂ ਛੇ ਜਣੇ ਟੋਟਲ ਇੰਡੀਆ 'ਚੋਂ ਗਏ ਤੇ ਉਹ ਜਲੰਧਰ ਵਾਲਾ ਡਾਕਟਰ ਭਾਰਤ ਭੂਸ਼ਣ ਨੂੰ ਕਹਿੰਦਾ ਜੀ ਸਾਡਾ ਡਾਕਟਰ ਬੱਲ ਵੀ ਗਾ ਲੈਂਦਾ, ਤੇ ਉਹ ਉਹਨਾਂ ਨੇ ਮੈਨੂੰ ਬੁਲਾ ਲਿਆ। ਚਲੋ ਮੈਂ ਗਾਣਾ ਸੁਣਾਤਾ, ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ। ਤੇ ਉਸ ਤੋਂ ਬਾਅਦ ਇੱਕ ਕਹਿੰਦੇ ਜੀ ਇੱਕ ਹੋਰ ਸੁਣਾ ਦਿਓ, ਫਿਰ ਮੈਂ ਇੱਕ ਆਸਾ ਸਿੰਘ ਮਸਤਾਨਾ ਦਾ ਸੁਣਾਇਆ। ਅਗਲੇ ਦਿਨ ਮੇਰਾ ਲੈਕਚਰ ਸੀਗਾ ਜਿਹੜਾ ਤੁਹਾਨੂੰ ਦੱਸਿਆ ਸਲਾਈਵਰੀ ਗਲੈਂਡਸ ਤੇ। ਉਸ ਤੋਂ ਬਾਅਦ ਮੈਂ ਅਲਹਮਰਾ ਆਰਟ ਸੈਂਟਰ ਤੋਂ ਜਾਣਾ ਸੀਗਾ ਜਗ੍ਹਾ ਉੱਥੇ ਜਿਹੜੇ ਜਿਹੜੇ ਪਾਕਿਸਤਾਨ ਗਏ ਨੇ, ਇਸ਼ਰਾ, ਇਸ਼ਰਾ ਜਗ੍ਹਾ ਫਿਰੋਜ਼ਪੁਰ ਰੋਡ ਤੇ ਆ, ਫਿਰੋਜ਼ਪੁਰ ਰੋਡ ਦਾ ਨਾਮ ਫਿਰੋਜ਼ਪੁਰ ਰੋਡ ਹੀ ਹੈ। ਤੇ ਉਹ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ ਵੀ ਮੈਂ ਉੱਥੇ ਜਾਣਾ, ਮੇਰਾ ਉੱਥੇ ਇੱਕ ਮਿੱਤਰ ਹੈਗਾ, ਪਿਛਲੀ ਵਿਜ਼ਿਟ ਦਾ ਇੱਕ ਦੋਸਤ ਬਣਿਆ। ਇੱਕ ਲੜਕੀ ਸੀ ਜਿਹੜੀ ਐਮ ਡੀ ਕਰਦੀ ਸੀ, ਮੈਂ ਵੀ ਉਹ ਤੇਤੀ ਕੁ ਸਾਲ ਦਾ ਸੀਗਾ, ਤੇ ਉਹ ਮੈਨੂੰ ਉਹਨੇ ਜਸਟ ਸ਼ੀ ਜਸਟ ਓਵਰਹਰਡ ਆਮਨਾ, ਉਹ ਬਾਅਦ 'ਚ ਉਹਨਾਂ ਨਾਮ ਪੁੱਛਿਆ ਨਾ ਉਹਨੂੰ, ਮੈਂ ਉਹ ਕਹਿੰਦੀ ਸਰ ਮੈਂ ਤੁਹਾਨੂੰ ਲੈ ਕੇ ਜਾਣੀ, ਮੇਰੇ ਕੋਲ ਕਾਰ ਹੈਗੀ ਹੈ। ਵੈਸੇ ਪਾਕਿਸਤਾਨ 'ਚ ਕੁੜੀਆਂ ਘੱਟ, ਹੁਣ ਵੀ ਘੱਟ ਹੀ ਕਾਰ ਚਲਾਉਂਦੀਆਂ, ਪਰ ਉਹਦਾ ਮਤਲਬ ਬੜੀ ਅਮੀਰ ਹੋਏਗੀ, ਉਸ ਵੇਲੇ ਇਹਦੇ ਕੋਲ ਕਾਰ ਹੈਗੀ ਸੀ। ਮੈਂ ਕਿਹਾ ਵੀ ਨਹੀਂ ਇਸ ਤਰ੍ਹਾਂ ਨਹੀਂ, I will talk to your professor, ਉਹ ਜੇ ਕਹਿਣ ਮੈਨੂੰ ਤੇ ਤੂੰ ਲੈ ਚੱਲ ਜਾ ਇਹਨਾਂ ਨਾਲ, then I can. ਫਿਰ ਉਹਦਾ ਪ੍ਰੋਫੈਸਰ ਪਿੱਛੇ ਆ ਰਹੇ ਸੀ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਚੱਲ ਜਾਓ ਕੋਈ ਗੱਲ ਨਹੀਂ। ਰਸਤੇ 'ਚ ਅਸੀਂ ਜਾ ਰਹੇ ਸੀ ਦੋਨੋਂ ਜਣੇ, ਉਹ ਦਾਤਾ ਦਰਬਾਰ ਜਿਹੜੀ ਕਰੀ ਉਹ ਵੀ ਰਸਤੇ 'ਚ ਹੀ ਆਉਂਦਾ ਉੱਥੇ ਫਿਰੋਜ਼ਪੁਰ ਰੋਡ 'ਤੇ ਜਾ ਰਹੇ ਸੀ। ਤੇ ਮੈਂ ਉਹਦੇ ਵੱਲ ਪਹਿਲਾਂ ਤਾਂ ਵੇਖਿਆ ਨਾ ਵੀ ਮੈਂ ਇਸ ਤਰ੍ਹਾਂ ਦੇਖਿਆ ਤੇ ਮੈਨੂੰ ਲੱਗਾ ਕਿ ਬੜਾ ਫੈਮਿਲੀਅਰ ਜਿਹਾ ਚਿਹਰਾ ਲੱਗਦਾ, ਤੇ ਉਹਨੂੰ ਫਿਰ ਮੈਂ ਕਹਿ ਹੀ ਦਿੱਤਾ, ਉਹ ਗੱਲ ਕਰਨਾ ਚਾਹੁੰਦੀ ਸੀ, ਵੈਸੇ ਮੈਂ ਗੱਲ ਨਹੀਂ ਸੀ ਕਰ ਰਿਹਾ। ਮੈਂ ਕਿਹਾ ਤੇਰੀ ਸ਼ਕਲ ਤੈਨੂੰ ਕਿਸੇ ਕਿਸੇ ਨੇ ਕਿਹਾ ਨਹੀਂ ਤੇ ਮੈਂ ਕਿਹਾ ਬਿਲਕੁਲ ਡਿੰਪਲ ਕਪਾਡੀਆ ਵਰਗੀ ਲੱਗਦੀ ਹੈ। ਤੇ ਕਹਿੰਦੀ, ਸਰ, ਤੁਹਾਡੀ ਆਬਜ਼ਰਵੇਸ਼ਨ ਬੜੀ ਮਾਈਕਰੋਸਕੋਪਿਕ ਹੈ। ਉਹ ਵੀ ਮਾਈਕਰੋਸਕੋਪ ਦੇਖਦੀ ਸੀ, ਮੈਂ ਵੀ ਦੇਖਦਾ ਸੀਗਾ। ਬਿਲਕੁਲ। ਕਹਿੰਦੀ, ਮੇਰੇ ਬੜੇ ਦੋਸਤ ਮਿੱਤਰ ਤੇ ਮੇਰੇ ਪੇਰੈਂਟਸ ਵੀ ਕਹਿੰਦੇ ਆ ਕਿ ਤੂੰ ਤੇ ਡਿੰਪਲ, ਉਦੋਂ ਡਿੰਪਲ ਕਪਾਡੀਆ ਵੀ ਇਕਾਨਵੇਂ ਦੀ ਗੱਲ ਹੈ। ਸੋ ਇਸ ਤਰ੍ਹਾਂ ਜਿਹੜੀ ਬਾਕੀ ਇਹਨਾਂ ਨੇ ਗੱਲ ਦੱਸ ਦਿੱਤੀ ਕਿ ਉਹ ਮੈਨੂੰ ਕਹਿੰਦੀ, ਮੈਂ ਤੁਹਾਨੂੰ ਵੇਟ ਕਰਦੀ ਹਾਂ, ਤੁਸੀਂ ਜਾਓ, ਮਿਲ ਕੇ ਆ ਜਾਓ। ਮੈਂ ਕਿਹਾ, ਨਹੀਂ, ਦੋ ਢਾਈ ਘੰਟੇ ਲੱਗਣਗੇ, ਤੁਸੀਂ you go back. ਫਿਰ ਉਹਨੇ ਸਭ ਵਾਸਤੇ ਸ਼ੁਭ ਇੱਛਾਵਾਂ ਦਿੱਤੀਆਂ ਤੇ ਸਾਡੇ ਫੈਮਿਲੀ ਵਾਸਤੇ ਵੀ ਤੇ ਇੰਡੀਆ ਵਾਸਤੇ ਵੀ। ਸੋ ਇਸ ਤਰ੍ਹਾਂ ਉਹਦਾ ਨਾਂ ਸੀ। ਉਹਨੂੰ ਰਾਹ 'ਚ ਫਿਰ ਮੈਂ ਨਾਮ ਪੁੱਛਿਆ ਸੀ, ਉਹਨੇ ਕਿਹਾ ਮੇਰਾ ਨਾਮ ਸਰ ਆਮਨਾ, ਆਮਨਾ ਹਸਨ, ਹਸਨ ਉਹਦੇ ਡੈਡੀ ਦਾ ਨਾਮ ਹੈਗਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਐਕਸਪੀਰੀਐਂਸ ਸੀ ਇਹ ਮੈਂ ਲਿਖੇ ਨੇ। ਜਿਹੜਾ ਇੱਕ ਸਿਆਲਕੋਟ ਦੀਆਂ ਹਸਤੀਆਂ, ਹਾਂ, ਸਿਆਲਕੋਟ ਦੀਆਂ ਜ਼ਹੀਨ ਸ਼ਖਸੀਅਤਾਂ, ਉਹਦਾ ਇੱਕ ਇੱਕ ਆਰਟੀਕਲ ਹੈਗਾ। ਉਹ ਭਾਵੇਂ ਮੈਂ ਇੱਥੇ ਬਹਿ ਕੇ ਲਿਖਿਆ, ਪਰ ਚਲੋ ਸਿਆਲਕੋਟ ਦੇ ਵਿੱਚ ਬਹੁਤ ਸਾਰੀਆਂ ਹਸਤੀਆਂ ਉੱਥੇ ਪੈਦਾ ਹੋਈਆਂ ਨੇ। ਜੁਬਲੀ ਐਕਟਰ ਰਜਿੰਦਰ ਕੁਮਾਰ ਤੁੱਲੀ ਹੈਗਾ ਏ, ਤੇ ਰਜਿੰਦਰ ਸਿੰਘ ਬੇਦੀ, ਅਲਾਮਾ ਇਕਬਾਲ ਵੀ ਉੱਥੋਂ ਦੇ ਹੀ ਨੇ, ਰਲਹਨ, ਓ ਪੀ ਰਲਹਨ ਆਪਣੇ ਜਿਹੜੇ ਨੇ, ਆਪਣੇ ਗੁਲਜ਼ਾਰੀ ਲਾਲ ਨੰਦਾ ਜਿਹੜੇ ਰਹੇ ਨੇ ਥੋੜ੍ਹੀ ਦੇਰ ਪ੍ਰਾਈਮ ਮਿਨਿਸਟਰ ਰਹੇ, ਉਹ ਵੀ ਉੱਥੋਂ ਦੇ ਹੀ ਨੇ, ਏ ਕੇ ਹੰਗਲ ਵੀ ਉੱਥੋਂ ਦੇ ਹੀ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਥੋੜ੍ਹਾ ਥੋੜ੍ਹਾ ਉਹਨਾਂ ਦੇ ਬਾਰੇ ਲਿਖਿਆ। ਤੋ ਇਸ ਤਰ੍ਹਾਂ ਜਿਹੜਾ ਜਿਹੜਾ ਮੈਨੂੰ ਮੇਰੇ ਮਾਈਂਡ 'ਚ ਆਉਂਦੇ ਗਈ, ਉਹ ਮੈਂ ਇਸ ਤਰ੍ਹਾਂ ਦੇ ਆਰਟੀਕਲ ਬਣਾਏ ਸੀਗੇ। ਤੇ ਜਿਹੜੀਆਂ ਆਰ ਦੀਆਂ ਗੱਲਾਂ ਨੇ, ਉਹਦੇ 'ਚ ਆਉਂਦਾ ਭਾਈ ਨਿਰਮਲ ਸਿੰਘ ਦੇ ਬਾਰੇ ਜਾਂ ਬੀਬੀ ਇੰਦਰਜੀਤ ਕੌਰ ਜਿਹੜੀ ਹੈਗੇ ਨੇ ਪਿੰਗਲਵਾੜੇ 'ਚ, ਉਹਨਾਂ ਦੇ ਮੈਂ ਸੋਲਨ ਹੁੰਦਾ ਸੀ ਉਦੋਂ ਮੈਂ ਉਹਨਾਂ ਦੇ ਬਾਰੇ ਇੱਕ ਇੰਟਰਵਿਊ ਦੇਖੀ YouTube 'ਤੇ, ਤੇ ਫਿਰ ਮੇਰਾ ਦਿਲ ਕੀਤਾ ਮੈਂ ਜਾ ਕੇ ਆਵਾਂ। ਅੰਮ੍ਰਿਤਸਰ ਤਾਂ ਅਸੀਂ ਜਾਂਦੇ ਰਹਿੰਦੇ ਹਾਂ। ਫਿਰ ਮੈਂ ਉਹ ਕਹਿੰਦੇ ਜਦੋਂ ਮਰਜ਼ੀ ਤੁਸੀਂ ਆ ਜਾਓ। ਫਿਰ ਉੱਥੇ ਮੈਂ ਗਿਆ, ਉਹਨਾਂ ਦੇ ਨਾਲ ਇੱਕ ਸੌਰਟ ਆਫ ਇੰਟਰਵਿਊ ਸੀਗੀ, ਉਹ ਮੈਂ ਲਿਖੀ ਸੀ। ਸੋ ਇਹ ਗੱਲਾਂ ਹੈਗੀਆਂ ਆਰ ਦੀਆਂ, ਪਾਰ ਦੀਆਂ ਗੱਲਾਂ ਜਿਹੜੀਆਂ ਉਹ ਨੇ। ਬਾਕੀ ਜਿਹੜੀ ਮੈਂ ਇਹ ਜੋ ਵੀ ਕਲੈਕਸ਼ਨ ਕੀਤੀ ਜਾਂ ਕੁਛ ਪਹਿਲਾਂ ਦੀਆਂ ਲਿਖੀਆਂ ਚੀਜ਼ਾਂ, ਕੁਛ ਹੁਣ ਲਿਖੀਆਂ, ਇਹ ਸਾਰਾ ਕੁਛ ਤੁਹਾਨੂੰ ਪਤਾ ਹੀ ਹੈ ਕਿ ਪੋਸੀਬਲ ਤਾਂ ਹੀ ਹੁੰਦਾ ਜੇ ਘਰ ਦੇ ਵਿੱਚੋਂ ਕੋ ਕੋਆਪਰੇਸ਼ਨ ਮਿਲਦੀ ਹੈ। ਸੋ ਇਹ ਬੈਠੇ ਨੇ, ਇਹਨਾਂ ਦਾ ਨਾਮ ਵੀ ਇੰਦਰਜੀਤ ਕੌਰ ਹੀ ਆ। ਇਹ ਜਿਹੜੀਆਂ ਮੇਰੀਆਂ ਕਾਫੀ ਸਾਰੀਆਂ ਜਿਹੜੀਆਂ ਸਟੋਰੀਜ਼ ਨੇ, ਉਹਦੇ 'ਚ ਇਹ ਇੱਕ ਕਰੈਕਟਰ ਵੀ ਬਣਦੇ ਨੇ ਜਿੱਥੇ ਜਿੱਥੇ ਮੈਂ ਜਾਂਦਾ, ਕਿਉਂਕਿ ਮੇਰੇ ਨਾਲ ਹੀ ਹੁੰਦੇ ਨੇ। ਸੋ ਇਹਨਾਂ ਦੇ ਕਈ ਚੀਜ਼ਾਂ ਫਿਰ ਇਹ ਮੈਂ ਲਿਖਣ ਤੋਂ ਬਾਅਦ ਇਹਨਾਂ ਨੂੰ ਪੜ੍ਹਵਾ ਵੀ ਲੈਣਾ, ਤੇ ਇਹ ਪੜ੍ਹ ਕੇ ਫਿਰ ਥੋੜ੍ਹਾ ਬਹੁਤਾ ਕਰੈਕਸ਼ਨ ਵੀ ਕਈ ਵਾਰੀ ਕਰਵਾ ਦਿੰਦੇ ਨੇ। ਤੇ ਇਸ ਤਰ੍ਹਾਂ ਇਹ ਬਾਕੀ ਅੱਜ ਕੱਲ੍ਹ ਬੱਚੇ ਸਾਡੇ ਬਹੁਤ ਛੋਟੇ ਛੋਟੇ ਨੇ, ਪੋਤਰਾ ਪੋਤਰੀ, ਉਹ ਜਦੋਂ ਸੌਂਦਾ ਉਦੋਂ ਮੈਂ ਥੋੜ੍ਹਾ ਬਹੁਤ ਲੈਪਟਾਪ 'ਤੇ ਕੰਮ ਕਰ ਸਕਦਾ। ਛੋਟਾ ਬੱਚਾ ਨੌ ਮਹੀਨੇ ਦਾ ਹੀ ਅਜੇ। ਤੇ ਇਹ ਸਾਰਿਆਂ ਦੀ ਕੋਆਪਰੇਸ਼ਨ, ਕਿਉਂਕਿ ਜੇ ਮੈਂ ਇੱਧਰ ਜਿਹੜਾ ਤਾਂ ਟਾਈਮ ਕਿਤਾਬ ਵਾਸਤੇ ਦਿੱਤਾ, ਜੇ ਕਿਤਾਬ ਵਾਸਤੇ ਮੈਂ ਨਾ ਟਾਈਮ ਦੇਵਾਂ ਤੇ ਇਹ ਉਹਨਾਂ ਦਾ ਟਾਈਮ ਆ ਜਾਂ ਇਹਨਾਂ ਦਾ ਟਾਈਮ ਆ। ਸੋ ਇਹਨਾਂ ਦੇ ਟਾਈਮ ਨੂੰ ਮੈਂ ਚੋਰੀ ਕਰਕੇ ਕਿਤਾਬ ਵਾਸਤੇ ਲਗਾਇਆ। ਸੋ ਇਹਨਾਂ ਵੀ ਸਾਰਿਆਂ ਦਾ ਕਹਾਂਗਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਤੇ ਤਾਂ ਮੈਂ ਕੁਝ ਦੇਰ ਲਿਖ ਸਕਿਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਭ ਦਾ, ਧੰਨਵਾਦ।